ਹਾਂਜੀ ਤੇ ਜੋ ਸਿੱਤਾ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ ਬਲਾ ਉਹਨਾਂ ਨੂੰ ਅੱਜ ਸਾਡੇ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਉਗੀ ਸਾੜਾ ਕੋਸ਼ ਪਿਆਉਗੀ ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ ਮੱਲਮ ਪੱਟੀ ਵੀ ਕਰਾਂਗੇ ਦਵਾਈ ਬੋਟੀ ਵੀ ਲਾਵਾਂਗੇ ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ ਲਿਆਓ ਜੇ ਨਹੀਂ ਜਾਣਗੇ ਸੀ ਤੱਕੇ ਦਵਾਂਗੇ ਚੱਲੋ ਹੁਣ ਤੁਸੀਂ ਜਿੱਥੇ ਇੰਨੀਆਂ ਗੱਲਾਂ ਸਰ ਕਰ ਰਹੇ ਹੈਗੇ ਉਹ ਉੱਥੇ ਇਹ ਵੀ ਨਹੀਂ ਲੱਗਦਾ ਕਿ ਜਿਹੜਾ ਤੁਸੀਂ ਪਾਕਿਸਤਾਨ ਦਾ ਸਾਥ ਜਿਆਦਾ ਦੇ ਰਹੇ ਹੋ ਮੈਂ ਬਿਲਕੁਲ ਸਾਥ ਨਹੀਂ ਦੇ ਰਿਹਾ ਭਾਈ ਸਾਹਿਬ ਤੁਸੀਂ ਗਲਤ ਸੋਚ ਰਹੇ ਹੋ ਤੁਸੀਂ ਹਿੰਨੁਤਵਾਦੀ ਗੱਲ ਕਰਦੇ ਹੋ ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ ਕਿਹੜਾ ਪ੍ਰੂਫ ਹੈ ਦੱਸੋ ਤੁਸੀਂ ਕਿਹੜੀ ਸੀਆਈਏ ਨੇ ਕਿਹਾ ਕਿਸ ਨੇ ਕਿਹਾ ਤੁਹਾਡੀ ਰੋਏਜੰਸੀ ਹੈ ਤੁਹਾਡੀ ਆਈਬੀ ਹੈ ਮਿਲਟਰੀ ਇੰਟੈਲੀਜੈਂਸ ਸਾਰੇ ਸਾਰਾ ਹੀ ਜਿਹੜਾ ਹੈਗਾ ਦੇਸ਼ ਦੇ ਵਿੱਚੋਂ ਪਨਾਹ ਦਿੰਦੇ ਆ ਜੀ ਉਹਨਾਂ ਨੂੰ ਸਾਰਿਆਂ ਨੂੰ ਕੌਣ ਪਨਾਹ ਦਿੰਦਾ ਹੈ ਆਈਐਸਆਈ ਸਾਰੀ ਚੱਲਦੀ ਉਹਨਾਂ ਨੂੰ ਬੰਦ ਸਾਹਿਬ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਜੀ ਅਸੀਂ ਉਹਨਾਂ ਨੂੰ ਸਪੋਰਟ ਕਰਦੇ ਆਂ ਫੰਡਿੰਗ ਕਰਦੇ ਆਂ ਉਹਨਾਂ ਨੂੰ ਅਸੀਂ ਇਹਨਾਂ ਨੂੰ ਆਈਐਸਆਈ ਆਰੋਜ਼ ਪਰ ਮੈਂ ਤਾਂ ਕੁਝ ਦੇਖੀ ਨਹੀਂ ਜੀ ਕਿਹੜਾ ਡਿਫੈਂਸ ਡਿਫੈਂਸ ਮੈਂ ਨਹੀਂ ਦੇਖੀ ਹੈਗੀ ਪਰ ਮੇਰਾ ਮਤਲਬ ਹੈ ਕਿ ਇਹ ਹੈ ਏ ਹਰਦੀ ਸਟੇਟਮੈਂਟ ਅਸੀਂ ਨਹੀਂ ਦੇਖੀ ਜੇ 테러ਰਿਸਮ ਨੂੰ ਸਪੋਰਟ ਕਰਦੇ ਐ ਪਰ ਜਿਹੜਾ ਪਹਿਲਗਾਮ ਹੋਇਆ ਉਹਦਾ ਕੀ ਪ੍ਰੂਫ ਹੈਗਾ ਫਿਰ ਆਪਣੀ ਇੰਟੈਲੀਜੈਂਸ ਸੈਕਿਉਰਿਟੀ ਦੱਸਿਆ ਸਾਨੂੰ ਕੋਈ ਨਿਸ਼ਚਿਤ ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕੀ ਕਹਿ ਰਿਹਾ ਹੈ ਨਿਸ਼ਪਖ ਜਾਂਚ ਦੀ ਡਿਮਾਂਡ ਕਰਦੇ ਹਾਂ ਜੀ ਨਿਸ਼ਪਖ ਜਾਂਚ ਦੀ ਡਿਮਾਂਡ ਕਰਦੇ ਹਾਂ ਹਾਂ ਬਿਲਕੁਲ ਜੀ ਕਿਹੜਾ ਹਮਲਾ ਹੋਇਆ ਅੰਦਰੋਂ ਵੀ ਹੋ ਸਕਦਾ ਮੇਰਾ ਮਤਲਬ ਜਿਹੜਾ ਫੇਲਿਅਰ ਹੈ ਇੰਡੀਆ ਦਾ ਜਨਤ ਹੈ ਜਿਹੜਾ ਅਸੀਂ ਫੇਲਿਅਰ ਨੂੰ ਬਾਹਰ ਨਹੀਂ ਕੱਢਾਂਗੇ ਆਪਾਂ ਮਾਰੇ ਜਾਵਾਂਗੇ ਠੀਕ ਹੈ ਘੜੀ ਗਲਤੀ ਹੋਈ ਐ ਇਸ ਨੂੰ ਲੱਭਣ ਦਾ ਕਿ ਇਨਕੁਆਇਰੀ ਵੱਡਾ ਕਮਿਸ਼ਨ ਕਰੇ ਕਿ ਕਿਉਂ ਇਹ ਫੇਲ ਸਾਰੀਆਂ ਏਜੰਸੀ ਚ ਹੋਈਆਂ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਐਕਸਟਰਨਲ ਫੇਸ ਮਿਨਿਸਟਰੀ ਨੇ ਕਿਉਂ ਨਹੀਂ ਦੱਸਿਆ ਸਫੀਰਾ ਨੇ ਕਿਉਂ ਨਹੀਂ ਦੱਸਿਆ ਗਲਤੀ ਐ ਮੈਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ ਨਾ ਮੈਂ ਪਾਕਿਸਤਾਨ ਦੇ ਕਰ ਰਿਹਾ ਮੈਂ ਤਾਂ ਤੁਹਾਡੇ ਬਚਾਓ ਦੇ ਲਈ ਕਰ ਰਿਹਾ ਬਚਾਓ ਦੀ ਗੱਲ ਕੋਈ ਨਹੀਂ ਅੱਜ ਨੀਅਤ ਦੇ ਵਿੱਚ ਕਰ ਰਿਹਾ ਸਿਵਾਏ ਇਹ ਪਾਰਟੀ ਦੀ ਸਰ ਸਿਵਲ ਵਾਲੇ ਕਹਿੰਦੇ ਆ ਕਿ ਅਗਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਤਾਂ ਸਾਡੇ ਬੰਮ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਹੋ। ਹਾਂਜੀ ਭੇਜੋ ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ ਬਲਾਉ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਉਗੀ, ਸਾੜਾ ਖੂਸ਼ ਪਿਆਉਗੀ। ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਮੰਨ ਲਓ। ਹਾਂ। ਮੱਲਮ ਪੱਟੀ ਵੀ ਕਰਾਂਗੇ। ਦਵਾਈ ਬੋਟੇ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ। ਲਿਆਓ। ਜੇ ਨਹੀਂ ਜਾਣਗੇ ਸਿੱਧੇ ੱੱਕੇ ਦਵਾਂਗੇ ਚੱਲੋ ਹੁਣ ਤੁਸੀਂ ਜਿਥੇ ਇੰਨੀਆਂ ਗੱਲਾਂ ਸਰਕਾਰ ਦੇ ਰਹੀ ਹੈਗੇ ਉਹ ਉੱਥੇ ਇਹ ਵੀ ਨਹੀਂ ਲੱਗਦਾ ਕਿ ਜਿਹੜਾ ਤੁਸੀਂ ਪਾਕਿਸਤਾਨ ਦਾ ਸਾਥ ਜਿਆਦਾ ਦੇ ਰਹੇ ਹੋ ਮੈਂ ਬਿਲਕੁਲ ਸਾਥ ਨਹੀਂ ਦੇ ਰਿਹਾ ਭਾਈ ਸਾਹਿਬ ਤੁਸੀਂ ਗਲਤ ਸੋਚ ਰਹੇ ਹੋ ਤੁਸੀਂ ਹਿੰਦੂਤਵ ਦੀ ਗੱਲ ਕਰਦੇ ਹੋ ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ ਕਿਹੜਾ ਪ੍ਰੂਫ ਹੈ ਦੱਸੋ ਤੁਸੀਂ ਤੁੜੀ CIA ਨੇ ਕਿ ਹੈ ਕਿਸ ਨੇ ਕਿ ਹੈ ਤੁਹਾਡੀ ਰੋ এজੰਸੀ ਹੈ ਤੁਹਾਡੀ IB ਹੈ ਮਿਲਟਰੀ ਇੰਟੈਲੀਜੈਂਸ ਸਾਰਾ ਹੀ ਜਿਹੜਾ ਹੈਗਾ ਦੇਸ਼ ਦੇ ਵਿੱਚੋਂ ਪਨਾਹ ਦਿੰਦੇ ਆ ਜੀ ਉਹਨਾਂ ਨੂੰ ਸਾਰਿਆਂ ਨੂੰ ਕੌਣ ਪਨਾਹ ਦਿੰਦਾ ਹੈ ਸਾਰੀ ਸਾਰੀ ਚੱਲਦੀ ਉਧਰੋਂ ਹੀ ਬੰਸਾ ਪਾਕਿਸਤਾਨ ਦੇ ਵਿਸ ਮਿਨਿਸਟਰੀ ਸਟੇਟਮੈਂਟ ਆਈ ਹੈ ਹਾਂ ਜੀ ਅਸੀਂ ਇਹਨਾਂ ਨੂੰ ਸਪੋਰਟ ਕਰਦੇ ਆ ਫੰਡਿੰਗ ਕਰਦੇ ਆ ਇਹਨਾਂ ਨੂੰ ਅਸੀਂ ਇਹਨਾਂ ਨੂੰ ISI agency

ਮੇਰਾ ਮਤਲਬ ਜਿਹੜਾ ਫੇਲੀਅਰ ਆਂਡੀਆਂ ਦਾ ਜਿੰਨਾ ਚਿਰ ਅਸੀਂ ਫੇਲੀਅਰ ਨੂੰ ਬਾਹਰ ਨਹੀਂ ਕੱਢਾਂਗੇ ਆਪਾਂ ਮਾਰੇ ਜਾਵਾਂਗੇ ਜਿਹੜੀ ਗਲਤੀ ਹੋਈ ਐ ਇਸ ਨੂੰ ਲੱਭਣ ਦਾ ਕਿ ਇਨਕੁਆਇਰੀ ਵੱਡਾ ਕਮਿਸ਼ਨ ਕਰੇ ਕਿ ਕਿਉਂ ਇਹ ਫੇਲ ਸਾਰੀਆਂ ਏਜੰਸੀਜ਼ ਹੋਈਆਂ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਐਕਸਟਰਨਲ ਫੇਸ ਮਿਨਿਸਟਰੀ ਨੇ ਕਿਉਂ ਨਹੀਂ ਦੱਸਿਆ ਸਫੀਰਾ ਨੇ ਕਿਉਂ ਨਹੀਂ ਦੱਸਿਆ ਗਲਤ ਹੈ ਇਹ ਐ ਮੈਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ ਨਾ ਮੈਂ ਪਾਕਿਸਤਾਨ ਦੇ ਕਰ ਰਿਹਾ ਮੈਂ ਤਾਂ ਤੁਹਾਡੇ ਬਚਾਓ ਦੇ ਲਈ ਕਰ ਰਿਹਾ ਹਾਂ ਬਚਾਓ ਦੀ ਗੱਲ ਕੋਈ ਨਹੀਂ ਅੱਜ ਜੰਨੀਆਂ ਦੇ ਵਿੱਚ ਕਰ ਰਿਹਾ ਸਿਵਾਏ ਇਹ ਪਾਰਟੀ ਦੇ